ਜੀ, ਅਸੀਂ ਲਗਾਤਾਰ ਡੈਮ ਮੈਨੇਜਮੈਂਟ ਦੇ ਨਾਲ, BBMB board ਦੇ ਮੈਨੇਜਮੈਂਟ ਦੇ ਨਾਲ ਲਗਾਤਾਰ ਤਾਲਮੇਲ ਵਿੱਚ ਹੈ। ਪੰਜਾਬ ਸਰਕਾਰ ਵਾਟਰ ਰਿਸੋਰਸਸ ਵਿਭਾਗ ਵੱਲੋਂ ਵੀ ਲਗਾਤਾਰ ਉਹਨਾਂ ਨਾਲ ਤਾਲਮੇਲ ਕੀਤਾ ਜਾ ਰਿਹਾ ਹੈ। ਮਾਨਯੋਗ CM ਸਾਹਿਬ ਵੱਲੋਂ ਆਪ ਪਰਸਨਲ ਤੌਰ ਤੇ ਇਹਦਾ ਸਾਰੇ ਸਿਚੁਏਸ਼ਨ ਨੂੰ ਮੋਨੀਟਰ ਕੀਤਾ ਜਾ ਰਿਹਾ ਹੈ। ਮੈਂ ਦੱਸਣਾ ਚਾਹਾਂਗੀ ਤੁਹਾਡੇ ਰਾਹੀਂ ਸਾਡੇ ਸਾਰੇ ਨਿਵਾਸੀਆਂ ਨੂੰ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ। ਜਿਹੜਾ ਡੈਮ ਦੇ ਵਿੱਚ ਇਨਫਲੋ ਹੁੰਦਾ ਹੈ, ਉਹਦੇ ਬੇਸਿਸ ਤੇ ਅੱਗੇ ਪਾਣੀ ਛੱਡਿਆ ਜਾਂਦਾ ਹੈ ਔਰ ਅਸੀਂ ਜਿਹੜੇ ਸਾਡੇ ਪੁਰਾਣੇ ਸਾਲਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਜਿੱਥੇ ਪਿੰਡ ਅਫੈਕਟਡ ਹੋਏ ਸੀ, ਉੱਥੇ ਦਾ ਅੱਜ ਦੌਰਾ ਕੀਤਾ ਹੈ ਤਾਂ ਕਿ ਲੋਕਾਂ ਨੂੰ ਇਹਤਿਆਤ ਲਈ ਵੀ ਸਤਰਕ ਕੀਤਾ ਜਾਵੇ ਔਰ ਉਹਨਾਂ ਨੂੰ ਇਹ ਵੀ ਸੁਨਿਸ਼ਚਿਤ ਕੀਤਾ ਜਾਵੇ, ਆਸ਼ਵਾਸਿਤ ਕੀਤਾ ਜਾਵੇ ਕਿ ਕੋਈ ਡਰਨ ਦੀ, ਘਬਰਾਉਣ ਵਾਲੀ ਹਾਲਤ ਕੋਈ ਨਹੀਂ ਹੈ। ਨਾਲ ਹੀ ਅਸੀਂ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਇਵੈਕੂਏਸ਼ਨ ਕਰਨੀ ਹੈ, ਕਿਸ ਤਰ੍ਹਾਂ ਅਸੀਂ ਉਹਨਾਂ ਲਈ ਮੈਡੀਕਲ ਫੈਸਿਲਿਟੀਜ਼, ਫੂਡ ਦਾ ਪ੍ਰਬੰਧ, ਇਹੋ ਜਿਹੇ ਸਾਰੇ ਪ੍ਰਬੰਧ ਕਰਨੇ ਨੇ, ਉਹਦੀ ਪ੍ਰੀਪੇਅਰਡਨੈਸ ਦਾ ਵੀ ਜਾਇਜ਼ਾ ਅਸੀਂ ਆਪਣੇ ਸੈਕਟਰ ਆਫੀਸਰਸ ਦੇ ਨਾਲ, ਵੱਖ-ਵੱਖ ਮਹਿਕਮਿਆਂ ਨਾਲ ਕੀਤਾ ਹੈ ਤੇ ਅੱਜ ਦਾ ਇਹੀ ਪਰਪਸ ਸੀ।
ਅਗਰ ਹੜ੍ਹਾਂ ਵਰਗੇ ਹਾਲਾਤ ਪੈਦਾ ਹੁੰਦੇ ਨੇ ਤੇ ਪ੍ਰਸ਼ਾਸਨ ਕਿੰਨਾ ਕੁ ਤਿਆਰ ਹੈ ਇਹਨਾਂ ਨਾਲ ਨਜਿੱਠਣ ਦੇ ਲਈ?
ਦੇਖੋ ਜੀ, ਮੈਂ ਦੱਸਣਾ ਚਾਹਾਂਗੀ ਕਿ ਮੌਨਸੂਨ ਸੀਜ਼ਨ ਤੋਂ 4 ਮਹੀਨੇ ਪਹਿਲਾਂ ਤੋਂ ਅਸੀਂ ਫਲੱਡ ਪ੍ਰੋਟੈਕਸ਼ਨ ਵਰਕਸ ਤੇ ਕੰਮ ਕਰ ਰਹੇ ਹਾਂ। ਵਾਟਰ ਰਿਸੋਰਸਸ ਵਿਭਾਗ ਵੱਲੋਂ ਨਰੇਗਾ ਦੇ ਰਾਹੀਂ ਬਹੁਤ ਸਾਰੇ ਕੰਮ ਜਿਹੜੇ ਹੈ ਮੁਕੰਮਲ ਕਰਾਏ ਗਏ ਹੈ। ਉਸ ਦੇ ਨਾਲ ਹੀ ਅਸੀਂ ਭਾਵੇਂ ਬੋਟਸ ਦੀ ਰਿਪੇਅਰ ਹੈ, ਉਹਨੂੰ ਚਾਲੂ ਹਾਲਾਤ 'ਚ ਕਰਨਾ ਹੈ, ਲਾਈਫ ਜੈਕਟਾਂ ਹੈ, ਤਿਰਪਾਲਾਂ ਹੈ, ਅਸੀਂ ਸਾਰਾ ਜਿਹੜਾ ਹੜ੍ਹ ਪ੍ਰਬੰਧਨ ਦਾ ਸਮਾਨ ਵੀ ਹੁੰਦਾ ਹੈ, ਉਹ ਪ੍ਰੋਕਿਉਰ ਕਰਕੇ ਆਪਦੇ ਕੋਲ ਜ਼ਿਲ੍ਹਾ ਹੈੱਡਕੁਆਰਟਰ ਵਿੱਚ, ਸਬ ਡਿਵੀਜ਼ਨ ਹੈੱਡਕੁਆਰਟਰਸ ਵਿੱਚ ਰੱਖਿਆ ਹੋਇਆ ਹੈ। ਸਾਡੀ NDRF team ਦੇ ਨਾਲ ਲਗਾਤਾਰ ਸਾਡਾ ਤਾਲਮੇਲ ਚੱਲ ਰਿਹਾ ਹੈ। 2 ਘੰਟੇ ਦੇ ਨੋਟਿਸ ਤੇ ਉਹ ਵੀ ਇੱਥੇ ਉਪਲਬਧ ਹੋ ਸਕਦੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿੰਦੀ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਤਹਿਸੀਲ ਪ੍ਰਸ਼ਾਸਨ, ਸਾਡੇ ਸਾਰੇ ਮਹਿਕਮੇ ਪੂਰੀ ਤਰ੍ਹਾਂ ਸੇ ਤਿਆਰ ਹੈ। ਜੇ ਕੋਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਹੈ ਤਾਂ ਅਸੀਂ ਤਕਲੀਫ ਨਹੀਂ ਆਉਣ ਦਿਆਂਗੇ।
ਮੈਮ, ਸੋਸ਼ਲ ਮੀਡੀਆ ਤੇ ਅਗਰ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕ ਥੋੜੇ ਪੈਨਿਕ ਹੋ ਜਾਂਦੇ ਆ। ਆਪਾਂ ਕੀ ਅਪੀਲ ਕਰਨੀ ਚਾਹਾਂਗੇ?
ਹਾਂ, ਇਹ ਬਹੁਤ ਅਹਿਮ ਮੁੱਦਾ ਹੈ ਜੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਕਿ ਅਫਵਾਹਾਂ ਦੇ ਉੱਤੇ ਨਾ ਭਰੋਸਾ ਕਰਨ, ਨਾ ਆਪ ਅਫਵਾਹਾਂ ਫੈਲਾਉਣ। ਇਹ ਬਹੁਤ, ਇਨਫੈਕਟ ਇਹ ਤਾਂ ਜੁਰਮ ਹੈ ਕਿ ਕਿਸੇ ਨੂੰ ਮਿਸ ਇਨਫੋਰਮੇਸ਼ਨ ਦੇ ਕੇ ਕਿਸੇ ਦੇ ਵਿੱਚ ਪੈਨਿਕ ਕ੍ਰੀਏਟ ਕਰਨਾ। ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਮੌਜੂਦਾ ਸਥਿਤੀ ਬਾਰੇ ਜਾਣੂ ਕਰਾਵਾਂਗੇ।